ਪੁੱਤ, ਘਰ ਤਾਂ ਤੇਰਾ ਸੱਚੀ ਬਾਲਾ ਸੋਹਣਾ ਹੈਗਾ। ਹੁਣ ਤਾਂ ਮੈਂ ਇੱਥੇ ਹੀ ਰਹਿ ਕੇ nooh ਰਾਣੀ ਤੋਂ ਸੇਵਾ ਕਰਾਉਣੀ ਆ ਆਪਣੀ।
ਹਾਂ ਮਾਂ, ਤੇਰਾ ਆਪਣਾ ਘਰ ਹੈ। ਨਾਲੇ ਮਾਂ, ਹੁਣ ਤੂੰ ਕਿਤੇ ਨਹੀਂ ਜਾਣਾ, ਬਸ ਇੱਥੇ ਹੀ ਰਹਿਣਾ। ਕਿਉਂ ਰੀਤ, ਮੈਂ ਸਹੀ ਕਿਹਾ ਨਾ?
ਹਾਂ ਹਾਂ, ਬਿਲਕੁਲ ਸਹੀ ਕਿਹਾ ਤੁਸੀਂ।
ਹੋਰ ਪੁੱਤ, ਉੱਥੇ ਮੇਰਾ ਜਮਾਂ ਜੀ ਨਹੀਂ ਸੀ ਲੱਗਦਾ ਇਕੱਲੀ ਦਾ। ਹੁਣ ਤਾਂ ਮੈਂ ਮਨ ਬਣਾ ਕੇ ਆਈ ਹਾਂ, ਇੱਥੇ ਹੀ ਰਹੂੰਗੀ ਤੇਰੇ ਕੋਲੇ।
ਵਧੀਆ ਕੀਤਾ ਮਾਂ ਜੋ ਮਨ ਬਣਾ ਲਿਆ, ਨਾਲੇ ਤੁਹਾਡੇ ਨਾਲ ਸਾਡਾ ਵੀ ਜੀ ਲੱਗਿਆ ਰਹੂ ਹੁਣ।
ਇੱਦਾਂ ਕਰੋ ਮੰਮੀ ਜੀ, ਤੁਸੀਂ ਬੈਠੋ, ਆਰਾਮ ਕਰੋ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ।
ਠੀਕ ਹੈ ਧੀਏ।
ਦੀਪ, ਤੁਸੀਂ ਗੱਲ ਸੁਣੋ ਇੱਕ ਮਿੰਟ ਮੇਰੀ।
ਅਹ ਮੰਮੀ ਤੁਸੀਂ ਕਰੋ ਆਰਾਮ ਤੇ ਮੈਂ ਆਇਆ ਗੱਲ ਸੁਣ ਕੇ।
ਠੀਕ ਹੈ ਪੁੱਤ।
ਹਾਂ ਰੀਤ, ਬੁਲਾਇਆ ਸੀ ਮੈਨੂੰ?
ਹਾਂਜੀ, ਮੈਂ ਕਹਿਣਾ ਸੀਗਾ ਕਿ ਤੁਸੀਂ ਮੈਨੂੰ ਬਾਜ਼ਾਰ 'ਚੋਂ ਥੋੜ੍ਹਾ ਸਮਾਨ ਲਿਆ ਦੋਗੇ?
ਹਾਂ ਦੱਸ, ਕੀ ਲਿਆਉਣਾ, ਲਿਆ ਦੇਣਾ।
ਤੁਸੀਂ ਨਾ ਇੱਕ ਕੰਮ ਕਰੋ, ਮੈਨੂੰ ਨਾ ਜ਼ਹਿਰ ਦੀ ਬੋਤਲ ਲਿਆ ਦਿਓ ਇੱਕ।
ਜ਼ਹਿਰ ਦੀ? ਇਹ ਤੂੰ ਕੀ ਬੋਲੀ ਜਾਂਦੀ ਹੈ?
ਹਾਂ, ਜ਼ਹਿਰ ਦੀ। ਨਾ ਤੁਹਾਨੂੰ ਕਿਹਨੇ ਕਿਹਾ ਸੀ ਕਿ ਆਪਦੀ ਮਾਂ ਨੂੰ ਇੱਥੇ ਲੈ ਕੇ ਆਓ? ਮੇਰੇ ਤੋਂ ਨਾ ਤੁਹਾਡੀ ਮਾਂ ਨਹੀਂ ਚਲੀ ਜਾਂਦੀ ਤੇ ਨਾ ਤੁਹਾਡੇ ਰਿਸ਼ਤੇਦਾਰ। ਤੁਹਾਨੂੰ ਨਹੀਂ ਪਤਾ ਹੋਰ ਮੈਨੂੰ ਕਿੰਨਾ ਕੰਮ ਹੁੰਦਾ? ਆ ਗਈ ਹੁਣ ਇੱਥੇ ਆਪਦੀ ਸੇਵਾ ਕਰਾਉਣ ਦੇ ਲਈ। ਮੇਰੇ ਤੋਂ ਨਹੀਂ ਹੁੰਦੀ, ਸੁਣ ਗਿਆ?
ਯਾਰ ਤੂੰ ਇਹ ਕੀ ਬੋਲੀ ਜਾਂਦੀ ਆ? ਮਾਂ ਬਾਹਰ ਬੈਠੀ ਐ, ਜੇ ਉਹਨੇ ਸੁਣ ਲਿਆ ਫੇਰ?
ਜੇ ਬਾਹਰ ਬੈਠੀ ਹੈ ਤਾਂ ਮੈਂ ਕੀ ਕਰਾਂ? ਆ ਗਈ ਆਪਦੀ ਸੇਵਾ ਕਰਾਉਣ ਦੇ ਲਈ। ਮੇਰੇ ਕੋਲ ਅੱਗੇ ਬੜੇ ਕੰਮ ਹੋਣੇ ਦੀ ਸੇਵਾ ਕਰਾਂ ਕਿ ਬਾਕੀ ਕੰਮ ਕਰਾਂ ਮੈਂ?
ਦੇਖ, ਮਾਂ ਨੇ ਤਾਂ ਇੱਥੇ ਹੀ ਰਹਿਣਾਗਾ, ਉਹ ਪਿੰਡ ਨਹੀਂ ਰਹਿ ਸਕਦੀ ਤੇ ਤੈਨੂੰ ਉਹਦੀ ਸੇਵਾ ਕਰਨੀ ਪਊ। ਨਾ ਤੇਰਾ ਘਟਦਾ ਕੀ ਹੈਗਾ?
ਨਾ ਤੁਹਾਨੂੰ ਨਹੀਂ ਪਤਾ ਕਿ ਘਰ ਦੇ ਵਿੱਚ ਹੋਰ ਵੀ ਬਾਕੀ ਕੰਮ ਮੈਂ ਕਰਦੀ ਆ? ਮੇਰੇ ਤੋਂ ਨਾ ਹੋਰ ਕੰਮ ਬਰਦਾਸ਼ਤ ਨਹੀਂ ਹੁੰਦਾ। ਉਹਨਾਂ ਨੂੰ ਕਹੋ ਚੁੱਪਚਾਪ ਆਪਣਾ ਬੋਰੀ ਬਿਸਤਰਾ ਚੁੱਕੋ ਤੇ ਇਸ ਘਰ ਵਿੱਚ ਜਾਂਦੇ ਬਣੋ।
ਯਾਰ ਤੈਨੂੰ ਪਰੇਸ਼ਾਨੀ ਕੀ ਹੈ? ਮਾਂ ਨੂੰ ਨਾ ਸਾਰੇ ਕੰਮ ਆਉਂਦੇ ਆ, ਉਹ ਆਪਣੇ ਕੰਮ ਤਾਂ ਖੁਦ ਕਰ ਸਕਦੀ ਹੈ। ਬਸ ਤੂੰ ਉਹਨਾਂ ਨੂੰ ਕੱਲਾ ਚਾਹ ਪਾਣੀ ਦੇਣਾ ਤੇ ਉਹ ਵੀ ਨਹੀਂ ਦੇ ਸਕਦੀ ਤੂੰ। ਮਾਂ ਨਾ ਹੁਣ ਇੱਥੇ ਹੀ ਰਹੂਗੀ, ਕਿਤੇ ਨਹੀਂ ਜਾਊਗੀ। ਹੁਣ ਨਾ ਉਹ ਥੱਕੀ ਆਈ ਆ, ਉਹਨੂੰ ਰੋਟੀ ਬਣਾ ਕੇ ਦੇ ਦੇ।
ਨੀ ਰੀਤ, ਆ ਤੂੰ ਆਪਦੀ ਸੱਸ ਨੂੰ ਕਿਉਂ ਇੱਥੇ ਬੁਲਾਇਆ ਹੋਇਆ?
ਮੈਂ ਕਾਹਨੂੰ ਬੁਲਾਈ ਆ, ਆਪੇ ਆਈ ਆ। ਤੇ ਜਿੱਦਣ ਦੀ ਇਸ ਘਰ ਵਿੱਚ ਆਈ ਆ ਨਾ, ਮੇਰਾ ਜੀਣਾ ਹਰਾਮ ਕੀਤਾ ਪਿਆ ਇਹਨੇ।
ਫਿਰ ਭੇਜ ਦੇ ਇਹਨੂੰ ਜੇ ਨਹੀਂ ਰੱਖੀ ਜਾਂਦੀ ਤਾਂ।
ਕਿੱਦਾਂ ਭੇਜਾਂ? ਮੈਂ ਤਾਂ ਬਥੇਰੀ ਕੋਸ਼ਿਸ਼ ਕਰ ਲਈ ਇਹਨੂੰ ਘਰੋਂ ਕੱਢਣ ਦੀ, ਪਰ ਇੱਕ ਆ ਮਾਂ ਦਾ ਪੁੱਤ ਪਤਾ ਨਹੀਂ ਕੀ ਸੰਘਾਇਆ ਇਹਨੂੰ, ਸਾਰਾ ਦਿਨ ਮਾਂ ਮਾਂ ਦੀ ਮਾਲਾ ਜਪਦਾ ਰਹਿੰਦਾ।
ਪੁੱਛ ਨਾ, ਮੇਰੀ ਸੱਸ ਨੇ ਤਾਂ ਆਪ ਮੇਰਾ ਲਹੂ ਪੀਤਾ ਹੋਇਆ ਸੀ, ਪਰ ਸ਼ੁਕਰ ਆ ਉਹ ਤਾਂ ਰੱਬ ਨੂੰ ਪਿਆਰੀ ਹੋ ਗਈ ਹੈ। ਹੁਣ ਜਾ ਕੇ ਕਿਤੇ ਸੁੱਖ ਦਾ ਸਾਹ ਮਿਲਿਆ।
ਹੁਣ ਮੈਂ ਕਿੱਦਾਂ ਦੇ ਗਲ 'ਚ ਗੂਠਾ ਦੇ ਦਿਆਂ? ਇਹ ਨਹੀਂ ਇੰਨੀ ਛੇਤੀ ਮਰਨ ਵਾਲੀ। ਤੇਰੀ ਸੱਸ ਤਾਂ ਚੱਲ ਬਿਮਾਰ ਰਹਿੰਦੀ ਸੀ, ਤਾਂ ਕਰਕੇ ਛੇਤੀ ਰੱਬ ਨੂੰ ਪਿਆਰੀ ਹੋ ਗਈ। ਇਹ ਤਾਂ ਦਸ ਪੰਦਰਾਂ ਸਾਲ ਕੱਢ ਕੇ ਫਿਰ ਮਰੂਗੀ।
ਮੇਰੇ ਕੋਲੇ ਹੱਲ ਹੈਗਾ ਇੱਕ ਇਹਦਾ। ਤੇਰੇ ਘਰ ਵਾਲਾ ਤਾਂ ਤੇਰੀ ਸੱਸ ਨੂੰ ਆਪੇ ਘਰੋਂ ਕੱਢੂ।
ਅੱਛਾ, ਦੱਸ ਫਿਰ ਇਹੋ ਜਿਹਾ ਕੀ ਕਰਨਾ ਪਊ?
ਦੇਖ ਤਾਂ ਕਿੱਡੀ ਕਾਹਲੀ ਐ ਬੁੜੀ ਨੂੰ ਘਰੋਂ ਕੱਢਣ ਦੀ।
ਤੂੰ ਦੱਸਣਾ ਕਿ ਨਹੀਂ ਹੁਣ?
ਦੱਸਦੀ ਆ, ਕੰਨ ਕਰ।
ਰੀਤ, ਰੀਤ,
ਹਾਂਜੀ।
ਕੀ ਲੱਭੀ ਜਾਨੀ ਆ?
ਉਹ ਦੀਪ, ਤੁਸੀਂ ਮੈਨੂੰ ਜਿਹੜਾ ਬਰਥਡੇ ਤੇ ਹਾਰ ਗਿਫਟ ਕੀਤਾ ਸੀ ਨਾ, ਪਤਾ ਨਹੀਂ ਉਹ ਕਿੱਥੇ ਚਲਾ ਗਿਆ, ਮਿਲ ਹੀ ਨਹੀਂ ਰਿਹਾ।
ਯਾਰ ਤੂੰ ਵੀ ਨਾ ਬਿਨਾਂ ਗੱਲ ਤੋਂ ਟੈਨਸ਼ਨ ਲੈਣ ਲੱਗ ਜਾਨੀ ਆ। ਇੱਥੇ ਹੀ ਹੋਊਗਾ, ਧਿਆਨ ਨਾਲ ਦੇਖ ਲੈ ਕਿਤੇ।
ਉਹ ਦੀਪ, ਮੈਂ ਪੂਰੇ ਘਰ 'ਚ ਲੱਭ ਲਿਆ, ਮੈਨੂੰ ਕਿਤੇ ਨਹੀਂ ਲੱਭ ਰਿਹਾ।
ਫਿਰ ਹੁਣ ਤੂੰ ਚਾਹੁੰਦੀ ਕੀ ਆ, ਮੈਂ ਕੀ ਕਰਾਂ?
ਦੇਖੋ, ਘਰ ਵਿੱਚ ਤਾਂ ਮੈਂ ਸਾਰੇ ਦੇਖ ਲਿਆ, ਮੈਨੂੰ ਕਿਤੇ ਨਹੀਂ ਮਿਲਿਆ। ਰਹਿ ਗਿਆ ਤਾਂ ਬਸ ਇੱਕ ਮੰਮੀ ਜੀ ਦਾ ਕਮਰਾ, ਤੁਸੀਂ ਉੱਥੇ ਵੀ ਚੈੱਕ ਕਰ ਲਓ, ਹੋ ਸਕਦਾ ਮੰਮੀ ਜੀ ਕੋਲ ਹੋਵੇ ਹਾਰ।
ਉਹ ਤੂੰ ਬੋਲ ਕੀ ਰਹੀ ਐ? ਤੈਨੂੰ ਪਤਾ ਵੀ ਐ ਉਹ ਮੇਰੀ ਮਾਂ ਆ ਗਈ, ਉਹ ਚੋਰੀ ਕਰੂਗੀ?
ਦੀਪ, ਉਹ ਮੈਂ ਇਹ ਕਦੋਂ ਕਿਹਾ ਕਿ ਹਾਰ ਤੁਹਾਡੇ ਮੰਮੀ ਜੀ ਨੇ ਚੋਰੀ ਕੀਤਾ? ਬਲਕਿ ਮੈਂ ਤਾਂ ਇਹ ਕਹਿ ਰਹੀ ਹਾਂ ਕਿ ਤੁਸੀਂ ਇੱਕ ਵਾਰ ਮੰਮੀ ਜੀ ਦੇ ਕਮਰੇ 'ਚ ਚੈੱਕ ਕਰ ਲਓ, ਮੈਨੂੰ ਵੀ ਸੰਤੁਸ਼ਟੀ ਹੋ ਜਾਊਗੀ ਕਿ ਹਾਰ ਤੁਹਾਡੇ ਮੰਮੀ ਜੀ ਕੋਲੇ ਨਹੀਂ ਹੈਗਾ। ਤੇ ਜੇ ਤੁਸੀਂ ਕਰ ਵੀ ਲੈਂਦੇ ਹੋ ਚੈੱਕ, ਤਾਂ ਇਹਦੇ ਵਿੱਚ ਤੁਹਾਡਾ ਜਾਂਦਾ ਹੀ ਕੀ ਆ?
ਰੀਤ ਯਾਰ, ਤੂੰ ਇਹ ਕੀ ਬਕਵਾਸ ਕਰੀ ਜਾਨੀ ਐ? ਉਹ ਮੇਰੀ ਮਾਂ ਆ ਗਈ ਤੇ ਤੂੰ ਉਹਦੇ ਤੇ ਚੋਰੀ ਦਾ ਇਲਜ਼ਾਮ ਲਾਈ ਜਾਨੀ ਐ। ਤੂੰ ਮੈਨੂੰ ਇਹ ਦੱਸ, ਉਹ ਆਪਣੇ ਹੀ ਘਰ ਵਿੱਚ ਆਪਣੀ ਹੀ nooh ਦਾ ਹਾਰ ਕਿਉਂ ਚੋਰੀ ਕਰੂਗੀ? ਰੀਤ, ਮੇਰੀ ਗੱਲ ਨਾ ਧਿਆਨ ਨਾਲ ਸੁਣ ਲੈ, ਨਾ ਤਾਂ ਕਮਰਾ ਚੈੱਕ ਕਰਾਂ ਮੈਂ ਮਾਂ ਦਾ ਤੇ ਨਾ ਮੈਂ ਕਰਨ ਦੇਵਾਂ ਤੈਨੂੰ। ਲੱਗੀ ਸਮਝ?
ਮੈਂ ਇਹ ਥੋੜੀ ਕਿਹਾ ਕਿ ਤੇਰੀ ਮਾਂ ਚੋਰ ਆ ਜਾਂ ਤੇਰੀ ਮਾਂ ਨੇ ਮੇਰਾ ਹਾਰ ਚੋਰੀ ਕੀਤਾ। ਮੈਂ ਤਾਂ ਬਸ ਇੰਨੀ ਕੁ ਗੱਲ ਕਹਿੰਦੀ ਸੀਗੀ ਕਿ ਤੁਸੀਂ ਉਹਨਾਂ ਨੂੰ ਇੱਕ ਵਾਰ ਪੁੱਛ ਲਓ, ਹੋ ਸਕਦਾ ਉਹਨਾਂ ਨੇ ਕਿਤੇ ਦੇਖਿਆ ਹੋਵੇ, ਹੋ ਸਕਦਾ ਉਹਨਾਂ ਦੀ ਕਿਤੇ ਨਿਗਾਹ ਪੈ ਗਈ ਹੋਵੇ ਤੇ ਉਹ ਸਾਨੂੰ ਦੱਸ ਦੇਣਗੇ ਵੀ ਮੇਰਾ ਹਾਰ ਕਿੱਥੇ ਆ।
ਚੱਲ ਠੀਕ ਹੈ, ਜੇ ਤੇਰੀ ਇਹੀ ਜਿੱਦ ਆ ਨਾ ਤਾਂ ਚੱਲ ਫਿਰ ਚੱਲ।
ਚਲੋ।
ਮੰਮੀ ਜੀ,
ਹਾਂ ਪੁੱਤ।
ਅਹ ਤੁਸੀਂ ਰੀਤ ਦਾ ਹਾਰ ਤਾਂ ਨਹੀਂ ਦੇਖਿਆ ਕਿਤੇ?
ਨਾ ਪੁੱਤ, ਮੈਂ ਤੈਨੂੰ ਦੇਖਿਆ।
ਅਮ ਰੀਤ ਨੂੰ ਇਹ ਲੱਗਦਾ ਵੀ ਇਹਦਾ ਹਾਰ ਤੁਸੀਂ ਚੋਰੀ ਕੀਤਾ ਤੇ ਤੁਹਾਡੇ ਕੋਲੇ ਆ।
ਹੈ ਪੁੱਤ, ਇਹ ਕਿਹੋ ਜਿਹੀਆਂ ਗੱਲਾਂ ਕਰਦਾ ਤੂੰ? ਧੀਏ, ਮੇਰੇ ਤੇ ਸ਼ੱਕ ਕਰਦੀ? ਮੈਂ ਤਾਂ ਜਿਸ ਦਿਨ ਦੀ ਇੱਥੇ ਆਈ ਹਾਂ ਤੇਰੇ ਕਮਰੇ 'ਚ ਵੀ ਨਹੀਂ ਗਈ, ਫੇਰ ਵੀ ਸੋਨੂੰ ਮੇਰੇ ਤੇ ਸ਼ੱਕ ਹੈ ਤਾਂ ਕਰ ਲਓ ਚੈੱਕ ਜੋ ਮਰਜ਼ੀ।
ਦੇਖਿਆ ਰੀਤ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਮਾਂ ਨੇ ਕੋਈ ਚੋਰੀ ਨਹੀਂ ਕੀਤੀ, ਤੂੰ ਨਾ ਖਾਮ ਖਾਨ ਨਾਲ ਸ਼ੱਕ ਕਰ ਰਹੀ ਹੈ।
ਦੀਪ, ਮੈਂ ਤੁਹਾਨੂੰ ਕਹਿ ਰਹੀ ਹਾਂ ਨਾ ਕਿ ਹਾਰ ਇੱਥੇ ਕਿਤੇ ਹੋਊਗਾ। ਵੈਸੇ ਵੀ ਮੈਂ ਤੁਹਾਨੂੰ ਇਹ ਥੋੜੀ ਕਹਿ ਰਹੀ ਕਿ ਤੁਹਾਡੀ ਮਾਂ ਚੋਰ ਆ। ਮੈਂ ਤਾਂ ਇਹ ਕਹਿ ਰਹੀ ਹਾਂ ਕਿ ਤੁਸੀਂ ਇੱਕ ਵਾਰ ਚੈਕਿੰਗ ਕਰ ਲਓ, ਹੋ ਸਕਦਾ ਕਿ ਹਾਰ ਇੱਥੇ ਕਿਤੇ ਪਿਆ ਹੋਵੇ, ਮੈਨੂੰ ਵੀ ਤਸੱਲੀ ਹੋ ਜਾਊਗੀ।
ਧੀਏ, ਮੈਂ ਸੱਚ ਕਹਿ ਰਹੀ ਹਾਂ, ਮੈਂ ਚੋਰੀ ਨਹੀਂ ਕੀਤੀ। ਵੈਸੇ ਵੀ ਮੇਰਾ ਆਪਣਾ ਘਰ ਹੈ, ਆਪਣੇ ਘਰ 'ਚ ਚੋਰੀ ਕੌਣ ਕਰਦਾ ਹੁੰਦਾ?
ਰੀਤ, ਜਦੋਂ ਮਾਂ ਕਹਿ ਰਹੀ ਹੈ ਵੀ ਉਹਨੇ ਚੋਰੀ ਨਹੀਂ ਕੀਤੀ, ਫਿਰ ਤੂੰ ਕਿਉਂ ਇੰਨਾ ਬੋਲ ਰਹੀ ਹੈ? ਕਿਉਂ ਕਮਰਾ ਚੈੱਕ ਕਰਵਾ ਰਹੀ ਹੈ ਇਹਦਾ?
ਨਾ ਦੀਪ, ਪ੍ਰੋਬਲਮ ਕੀ ਹੈ ਤੁਹਾਡੀ? ਜਦੋਂ ਮੈਂ ਕਹਿ ਰਹੀ ਹਾਂ ਇੱਕ ਵਾਰ ਚੈਕਿੰਗ ਕਰ ਲਓ, ਕੀ ਹੋ ਜਾਊਗਾ? ਨਾਲੇ ਚੈਕਿੰਗ ਕਰਨ ਤੋਂ ਬਾਅਦ ਨਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਇੱਥੇ ਹੀ ਹੋ ਜਾਊਗਾ। ਕਿਉਂ ਮੰਮੀ ਜੀ, ਸਹੀ ਕਿਹਾ ਨਾ ਮੈਂ?
ਪੁੱਤ, ਤੂੰ ਗੁੱਸੇ ਨਾ ਹੋ, ਰੀਤ ਸਹੀ ਕਹਿ ਰਹੀ ਹੈ। ਤੂੰ ਕਰ ਲੈ ਕਮਰਾ ਚੈੱਕ, ਵੈਸੇ ਵੀ ਇੱਥੋਂ ਕੁਛ ਨਹੀਂ ਮਿਲਣਾ।
ਠੀਕ ਆ ਮਾਂ। ਇਹ ਉਹੀ ਹਾਰ ਨਹੀਂ?
ਹਾਂ, ਇਹ ਤਾਂ ਉਹੀ ਹਾਰ ਆ। ਦੇਖਿਆ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਤੁਹਾਡੀ ਮਾਂ ਇੱਥੇ ਰਹਿਣ ਨਹੀਂ, ਚੋਰੀਆਂ ਕਰਨ ਆਉਂਦੀ ਆ। ਮੈਂ ਤਾਂ ਕਹਿੰਦੀ ਹੁਣੇ ਦੀ ਹੁਣੇ ਆਪਣੀ ਮਾਂ ਨੂੰ ਇੱਥੋਂ ਕੱਢੋ। ਮੈਨੂੰ ਤਾਂ ਇਹ ਨਾ ਸ਼ੁਰੂ ਤੋਂ ਹੀ ਪਸੰਦ ਨਹੀਂ ਆ। ਇਹਦੀਆਂ ਤਾਂ ਹੁਣ ਤੋਂ ਹੀ ਇਹੀ ਆ ਤੇ ਗਾਂਹ ਜਾ ਕੇ ਕੀ ਕਰੂਗੀ? ਜੇ ਐ ਹੀ ਆਪਣੇ ਸਾਰੇ ਘਰ ਦਾ ਸਮਾਨ ਚੁੱਕ ਚੁੱਕ ਕੇ ਲੈ ਕੇ ਜਾਂਦੀ ਰਹੀ ਨਾ, ਤੇ ਇੱਕ ਦਿਨ ਅਸੀਂ ਨੰਗ ਹੋ ਜਾਂਗੇ। ਹੁਣੇ ਦੇ ਹੁਣੇ ਇਹਨੂੰ ਕੱਢੋ ਇੱਥੋਂ।
ਤੂੰ ਨਾ ਚੁੱਪ ਕਰ, ਮੈਨੂੰ ਪਤਾ ਚੋਰੀ ਕਿਹਨੇ ਕੀਤੀ ਹੈ।
ਹਾਂ ਹਾਂ, ਉਹੀ ਤਾਂ ਮੈਂ ਕਹਿ ਰਹੀ ਆ, ਚੋਰੀ ਤੁਹਾਡੀ ਮਾਂ ਨੇ ਕੀਤੀ ਆ।
ਧੀਏ, ਇਹ ਚੋਰੀ ਮੈਂ ਨਹੀਂ ਕੀਤੀ, ਮੈਨੂੰ ਨਹੀਂ ਪਤਾ ਇਹ ਹਾਰ ਇੱਥੇ ਕਿਵੇਂ ਆ ਗਿਆ।
ਮਾਂ, ਮੈਨੂੰ ਪਤਾ ਇਹ ਚੋਰੀ ਤੂੰ ਨਹੀਂ ਕੀਤੀ, ਰੀਤ ਨੇ ਇਹ ਖੁਦ ਹਾਰ ਇੱਥੇ ਲੁਕੋਇਆ।
ਕੀ? ਇਹ ਕੀ ਕਹਿ ਰਹੇ ਹੋ ਤੁਸੀਂ?
ਮੈਂ ਨਾ ਬਿਲਕੁਲ ਸਹੀ ਕਹਿ ਰਿਹਾ, ਜਦੋਂ ਤੂੰ ਇਹ ਹਾਰ ਇੱਥੇ ਲੁਕੋ ਰਹੀ ਸੀ ਨਾ, ਮੈਂ ਤੈਨੂੰ ਦੇਖ ਲਿਆ ਸੀ।
ਮੰਮੀ ਜੀ, ਮੰਮੀ ਜੀ, ਮੰਮੀ ਜੀ। ਹੁਣ ਦੇਖਦੀ ਹਾਂ ਇਸ ਬੁੜੀ ਨੂੰ, ਹੋਰ ਕਿੰਨੇ ਕੁ ਦਿਨ ਟਿਕਦੀ ਇਸ ਘਰ ਦੇ ਵਿੱਚ। ਜਦੋਂ ਦੀਪ ਨੂੰ ਪਤਾ ਲੱਗਿਆ ਨਾ ਕਿ ਉਹਦੀ ਮਾਂ ਚੋਰ ਆ, ਤੇ ਫਿਰ ਦੇਖੀ ਉਹਨੇ ਆਪੇ ਧੱਕੇ ਮਾਰ ਕੇ ਕੱਢ ਦੇਣਾ ਇਸ ਬੁੜੀ ਨੂੰ ਘਰੋਂ ਬਾਹਰ।
ਨਾ ਰੀਤ, ਤੈਨੂੰ ਜਮਾਂ ਸ਼ਰਮ ਨਹੀਂ ਇਹ ਸਭ ਕਰਦੀ ਨੂੰ? ਤੈਨੂੰ ਮੇਰੀ ਮਾਂ ਤੋਂ ਇੰਨੀ ਪ੍ਰੋਬਲਮ ਹੋ ਗਈ ਸੀ ਕਿ ਤੂੰ ਇਹਨਾਂ ਤੇ ਚੋਰੀ ਦਾ ਝੂਠਾ ਇਲਜ਼ਾਮ ਲਾਤਾ। ਉਹ ਸ਼ੁਕਰ ਕਰ ਪਰਮਾਤਮਾ ਦਾ ਮੈਂ ਤੈਨੂੰ ਦੇਖ ਲਿਆ, ਜੇ ਤੈਨੂੰ ਮੈਂ ਨਾ ਦੇਖਦਾ ਤੂੰ ਤਾਂ ਮੇਰੀ ਮਾਂ ਨੂੰ ਚੋਰ ਬਣਾਤਾ ਸੀ ਨਾ ਤੇ ਕਢਵਾਉਣ ਦੀ ਘਰੋਂ। ਤੂੰ ਇਹ ਸੋਚ, ਜੇ ਇਹ ਸਭ ਮੈਂ ਤੇਰੀ ਮਾਂ ਨਾਲ ਕਰਦਾ ਤਾਂ ਤੈਨੂੰ ਕਿਵੇਂ ਲੱਗਦਾ? ਮੈਂ ਤੈਨੂੰ ਇਹ ਕਿਹਾ ਸੀ ਵੀ ਆਪਾਂ ਘਰ ਦੀ ਸਾਫ਼ ਸਫਾਈ ਲਈ ਇੱਕ ਨੌਕਰ ਰੱਖ ਲਵਾਂਗੇ, ਤੇ ਤੂੰ ਕੀ ਕਰਨਾ ਸੀ? ਮੇਰੀ ਮਾਂ ਦੀ ਸੇਵਾ ਹੀ ਕਰਨੀ ਸੀ, ਤੇ ਤੈਥੋਂ ਉਹ ਵੀ ਨਾ ਹੋ ਸਕੀ। ਪਰ ਤੈਨੂੰ ਤਾਂ ਮੇਰੀ ਮਾਂ ਬੋਝ ਲੱਗਦੀ ਸੀ ਨਾ। ਤੂੰ ਨਾ ਹੁਣ ਇੱਕ ਕੰਮ ਕਰ, ਆਪਣਾ ਬੋਰੀਆ ਬਿਸਤਰਾ ਬੰਨ ਤੇ ਨਿਕਲ ਜਾ ਇੱਥੋਂ।
ਦੇਖੋ ਦੀਪ, ਮੈਨੂੰ ਮਾਫ ਕਰ ਦਿਓ, ਮੈਂ ਮੰਨਦੀ ਹਾਂ ਮੇਰੇ ਤੋਂ ਗਲਤੀ ਹੋ ਗਈ, ਮੈਂ ਬਸ ਤੁਹਾਡੀ ਮਾਂ ਨੂੰ ਇਸ ਘਰ ਦੇ ਵਿੱਚੋਂ ਕੱਢਣਾ ਚਾਹੁੰਦੀ ਸੀਗੀ ਤੇ ਮੈਨੂੰ ਇਹੀ ਠੀਕ ਲੱਗਾ, ਪਰ ਮੈਂ ਉਹਨਾਂ ਬਾਰੇ ਬਿਲਕੁਲ ਵੀ ਗਲਤ ਨਹੀਂ ਸੀ ਸੋਚਦੀ। ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ, ਅੱਗੇ ਤੋਂ ਮੈਂ ਇੱਦਾਂ ਦਾ ਕੁਝ ਨਹੀਂ ਕਰਾਂਗੀ, ਬਸ ਮੈਨੂੰ ਮਾਫ ਕਰ ਦਿਓ।
ਤੂੰ ਨਾ ਚੁੱਪ ਕਰ, ਤੈਨੂੰ ਮੈਂ ਜੋ ਕਿਹਾ ਉਹ ਸੁਣਿਆ ਨਹੀਂ? ਨਿਕਲ ਜਾ ਇੱਥੋਂ। ਅੱਜ ਤੋਂ ਬਾਅਦ ਮੈਨੂੰ ਆਪਣਾ ਮੂੰਹ ਨਾ ਦਿਖਾਈ। ਜੋ ਮੇਰੀ ਮਾਂ ਦੀ ਨਹੀਂ ਹੋ ਸਕੀ, ਉਹ ਮੇਰੀ ਕਿੱਥੇ ਹੋ ਜੂ?
ਨਾ ਨਾ ਪੁੱਤ, ਤੂੰ ਰੀਤ ਨੂੰ ਘਰੋਂ ਨਾ ਕੱਢ। ਜੇ ਤੂੰ ਘਰੋਂ ਕੱਢਤਾ ਤਾਂ ਲੋਕ ਤੇਰੀ ਮਾਂ ਕਣੀ ਉਂਗਲਾਂ ਚੱਕਣਗੇ, ਕਹਿਣਗੇ ਆ ਕੇ ਘਰੋਂ ਕਢਾਤੀ। ਵੈਸੇ ਵੀ ਗਲਤੀ ਇਨਸਾਨ ਤੋਂ ਹੁੰਦੀ ਹੈ, ਇਹਨੇ ਆਪਦੀ ਗਲਤੀ ਦੀ ਮਾਫੀ ਮੰਗ ਵੀ ਲਈ। ਜਦੋਂ ਮੈਨੂੰ ਇਤਰਾਜ਼ ਨਹੀਂ ਪੁੱਤ, ਤੈਨੂੰ ਵੀ ਕੋਈ ਇਤਰਾਜ਼ ਹੋਣਾ ਨਹੀਂ ਚਾਹੀਦਾ। ਇਹਨੂੰ ਮਾਫ ਕਰ ਦੇ।
ਠੀਕ ਆ ਮਾਂ। ਦੇਖ ਰੀਤ, ਮਾਂ ਨੇ ਤੈਨੂੰ ਮਾਫ ਕਰਤਾ ਤੇ ਤਾਂ ਹੀ ਤੈਨੂੰ ਮੈਂ ਮਾਫ ਕੀਤਾ, ਪਰ ਇੱਕ ਗੱਲ ਦਾ ਧਿਆਨ ਰੱਖੀ, ਅੱਗੇ ਤੋਂ ਇਹ ਗਲਤੀ ਦੁਬਾਰਾ ਨਹੀਂ ਹੋਣੀ ਚਾਹੀਦੀ, ਤੇ ਨਹੀਂ ਨਾ ਮੈਥੋਂ ਬੁਰਾ ਕੋਈ ਨਹੀਂ ਹੋਣਾ।
ਠੀਕ ਹੈ ਜੀ।
ਮੰਮੀ ਜੀ, ਹੋ ਸਕੇ ਤਾਂ ਮੈਨੂੰ ਮਾਫ ਕਰ ਦਿਓ। ਮੈਨੂੰ ਨਹੀਂ ਪਤਾ ਸੀ ਵੀ ਰੀਤ ਆਹ ਕੁਛ ਕਰ ਰਹੀ ਹੈ।
ਕੋਈ ਗੱਲ ਨਹੀਂ ਪੁੱਤ, ਨਾਲੇ ਰੀਤ ਨੇ ਆਪਦੀ ਗਲਤੀ ਦੀ ਮਾਫੀ ਮੰਗ ਲਈ, ਮੈਂ ਵੀ ਉਹਨੂੰ ਮਾਫ ਕਰਤਾ। ਮੈਨੂੰ ਉਮੀਦ ਹੈ ਪੁੱਤ, ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਕਰੂਗੀ। ਨਾਲੇ ਘਰਾਂ 'ਚ ਛੋਟੀਆਂ-ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਜਾ ਪੁੱਤ, ਤੂੰ ਰੀਤ ਨੂੰ ਦੇਖ।
ਠੀਕ ਹੈ ਮਾਂ।